ਬਹੁਤ ਵਧੀਆ ਰੰਗ ਹੋ ਗਈ। ਬਹੁਤ ਚਿਰ ਪਹਿਲਾਂ ਸੁਣਿਆ ਸੀ ਤੁਹਾਡਾ ਕਿ ਟਰਾਲੀਆਂ ਪੇਂਟ ਕਰਦੇ ਆ, ਕਈ ਥਾਂ ਤੋਂ ਸੁਣਿਆ ਸੀ।
ਹਾਂਜੀ। ਅੱਛਾ ਜੀ।
ਸੋ ਹੁਣ ਤੁਹਾਡੇ ਕੋਲੇ ਟਰਾਲੀ ਪੇਂਟ ਕਰਾਈ ਆ ਤੇ ਮੇਰੀ ਸੰਦ ਸੰਭਾਲ ਕੇ ਰੱਖਣ ਦੀ ਆਦਤ ਬਣੀ ਵੀ ਹੈ ਸ਼ੁਰੂ ਤੋਂ ਜੀ।
ਹਾਂਜੀ। ਹਾਂਜੀ।
ਤੇ ਇਸ ਕਰਕੇ ਟਰਾਲੀ ਹੈਗੀ ਹੈ ਜੀ ਦੋ ਹਜ਼ਾਰ ਪੰਦਰਾਂ ਮਾਡਲ।
ਅੱਛਾ।
ਤੇ ਇਹ ਸੁਖਪਾਲ ਮਿਸਤਰੀ ਬਾਹ ਵਾਲੇ ਵਾਲਾ, ਉਹਦੇ ਰਾਜਪੁਰੇ ਉਹਦੀ ਦੁਕਾਨ ਹੈ ਜੀ, ਬੈਰੀਅਲ ਤੇ ਪੰਪ ਦੇ ਉਲਟ ਪਾਸੇ।
ਪੰਦਰ। ਅੱਛਾ ਜੀ। ਹਾਂਜੀ।
ਉੱਥੇ ਉਹਨੇ ਤਿਆਰ ਕਰੀ ਸੀਗੀ ਇਹ। ਤੇ ਹੁਣ ਆਹ ਉੱਤੇ ਵਿੱਡ ਲਵਾਇਆ ਜੀ ਢਾਈ ਢਾਈ ਫੁੱਟ ਦੇ ਕਰੀਬ। ਇਹ ਅਸੀਂ ਚਾਦਰ ਵਾਲਾ ਵਿੱਡ ਲਵਾਇਆ ਜੀ, ਕਿਉਂਕਿ ਸਾਡਾ ਏਰੀਆ ਸਰੋਂ ਵਾਲਾ ਜੀ। ਉਹ ਜਾਲੀਆਂ ਵੇਚਦੀ ਸਰੋਂ ਸਰੋਂ ਕਈ ਵਾਰੀ ਟੱਪਣ ਦੇ ਬਰੀਕ ਦਾਣੇ ਟੱਪ ਜਾਂਦੇ ਆ।
ਅੱਛਾ ਜੀ। ਹਾਂਜੀ।
ਤੇ ਇਹ ਟਰਾਲੀ ਉਹਨੇ ਵੀ ਰੀਝ ਨਾਲ ਤਿਆਰ ਕੀਤੀ ਹੈ ਜੀ। ਤੇ ਗਾਂਹ ਹੁਣ ਰੰਗ ਵੀ ਦੇਵ ਨੇ ਰੀਝ ਨਾਲ ਕਰਾਇਆ ਤੇ ਮੇਰੀ ਵੀ ਪੁਰਾਣੀ ਰੀਝ ਸੀ ਕਿ ਟਰਾਲੀ ਨੂੰ ਰੰਗ ਰੀਝ ਨਾਲ ਹੀ ਕਰਾਵਾਂਗੇ।
ਹਾਂਜੀ। ਹਾਂ ਤੁਸੀਂ। ਨਹੀਂ, ਜਿਹੜਾ ਆ ਲਿਖਿਆ ਉੱਤੇ ਰੰਗ ਦੇ ਬਾਰੇ ਲਾਈਨਾਂ ਲਿਖੀਆਂ, ਇਹ ਤੁਸੀਂ ਕਿਵੇਂ?
ਇਹ ਇਹ ਜੀ ਜਿਹੜਾ ਸੁਖਪਾਲ ਮਿਸਤਰੀ ਜਿਹਨੇ ਟਰਾਲੀ ਬਣਾਈ ਸੀ, ਉਹਨੇ ਕੁਦਰਤੀ ਅਸੀਂ ਗੱਲਾਂ ਕਰਦੇ ਰਹਿੰਦੇ ਸੀ, ਜਦੋਂ ਟਰਾਲੀ ਬਣਾਉਂਦਾ ਸੀ ਮੈਂ ਵੀ ਉਹਦੇ ਕੋਲੇ ਆ ਜਾਂਦਾ ਸੀ, ਤਾਂ ਉਦੋਂ ਉਹਨੇ ਕਿਤੇ ਕਿਹਾ, ਅਖੇ ਚੱਕ ਚਰਖਾ ਵਲੇਟ ਦੇ ਤੰਦ ਨੂੰ, ਲੋਕੀ ਵੇਖਣਗੇ ਟਰਾਲੀ ਨੇ ਰੰਗ ਨੂੰ, ਅਖੇ ਇਹੋ ਜਿਹਾ ਰੰਗ ਕਰਾਈ ਫਿਰ।
ਅੱਛਾ ਜੀ। ਹਾਂਜੀ। ਅੱਛਾ ਜੀ। ਅੱਛਾ, ਇਹ ਸੋਚ ਪਹਿਲਾਂ।
ਫਿਰ ਇਹ ਜੀ ਉਹ ਰੰਗ ਕਰਵਾ ਕੇ ਤੇ ਫਿਰ ਆਹ ਜਿਹੜੀ ਕਹਾਵਤ ਆ ਇਹ ਵੀ ਲਿਖਾਤੀ ਆ।
ਹਾਂਜੀ। ਅੱਛਾ ਜੀ।
ਤੇ ਬਾਕੀ ਬਾਹਲੇ ਸਟਿੱਕਰ ਤਾਂ ਲਵਾਏ ਨੇ ਜੀ, ਹਿਸਾਬ ਸਿਰ ਦੇ ਹੀ ਲਾਏ ਆ।
ਹਾਂਜੀ, ਨਹੀਂ ਸੋਹਣੇ ਲੱਗਦੇ ਸਟicker, ਚਾਹੀਦੇ ਵੀ ਇੰਨੇ ਕਾ।
ਹਾਂ, ਤੇ ਇਹ ਟਰੈਕਟਰ ਤਾਂ ਆਪਣਾ ਐਚ ਐਮ ਟੀ ਆ ਪੰਤਾਲੀ ਗਿਆਰਾਂ, ਪਰ ਜੀ ਇਹ ਨੀਲੇ ਰੰਗ ਦੀ ਮੈਚਿੰਗ ਕਾਲੇ ਦੀ ਸੋਹਣਾ ਲੱਗਦਾ ਜੀ।
ਹਾਂ, ਸੋਹਣਾ ਲੱਗਦਾ ਰੰਗ, ਸਦਾਬਹਾਰ ਰੰਗ ਹੈ ਜੀ।
ਇਹ ਕਾਲਾ ਪੂਰਾ ਕਾਲਾ ਨਹੀਂ ਜੀ, ਇਹ ਥੋੜਾ ਜਿਹਾ ਲਾਈਟ ਕਰਿਆ ਹੋਇਆ।
ਹਾਂਜੀ। ਹਾਂਜੀ ਹਾਂਜੀ, ਇਹ ਕੈਮਰੇ ਦੇ ਵਿੱਚ ਥੋੜਾ ਜਿਹਾ ਬਲੈਕ ਲੱਗ ਰਿਹਾ, ਪਰ ਇਹ ਚੇਸੀ ਗ੍ਰੇ ਜਾਂ ਲਾਈਟ ਜਿਹਾ।
ਹਾਂ ਹਾਂ, ਤੇ ਬਾਕੀ ਇਹਨੇ ਦੇਵ ਨੇ ਵੀ ਰੰਗ ਬਹੁਤ ਵਧੀਆ ਕੀਤਾ ਜੀ, ਪੂਰਾ ਰੀਝ ਲਾ ਕੇ ਇਹਨੇ ਕਰਿਆ ਤੇ ਰੀਝ ਲਾ ਕੇ ਹੀ ਆਪਾਂ ਕਰਵਾਇਆ ਜੀ ਇਹਦੇ ਤੋਂ।
ਤੇ ਤਾਂ ਹੀ ਤਾਂ ਹੀ ਤੁਸੀਂ ਹੋਰ ਕੋਈ ਛੱਡ ਕੇ।
ਤੇ ਬਾਕੀ ਰੰਗ ਰੁੰਗ ਜਿਹੜਾ ਉਹ ਵੀ ਜਿਹੜਾ ਇਹਨੇ ਕਿਹਾ ਸੀ ਉਹੀ ਲਿਆ ਕੇ ਦਿੱਤਾ, ਤੇ ਰੰਗ ਅਸੀਂ ਆਪ ਲਿਆ ਕੇ ਦਿੱਤਾ ਸੀਗਾ ਇਹਨੂੰ ਜੀ।
ਹਾਂਜੀ। ਹਾਂਜੀ। ਤੇ ਹਾਂਜੀ, ਨਹੀਂ ਆਪਾਂ ਪੂਰੇ ਸ਼ੌਂਕ ਨਾਲ ਆਪਾਂ ਤੁਹਾਨੂੰ ਇਹ ਗੱਲ ਕਹੀ ਸੀ ਵੀ ਸਮਾਂ ਲੱਗ ਸਕਦਾ।
ਤੇ ਹਾਂ, ਟਾਈਮ ਜ਼ਰੂਰ ਲੱਗਦਾ ਜੀ।
ਹਾਂਜੀ, ਸਮਾਂ ਤੁਸੀਂ ਹਿਸਾਬ ਲਾ ਲਓ ਕਿੰਨਾ, ਇੱਕ ਇੱਕ ਮਹੀਨੇ ਦੇ ਨੇੜੇ ਤੇੜੇ ਹੋ ਗਿਆ।
ਤੇ ਹੁਣ ਜੇ ਆਪਾਂ ਇਹਨੂੰ ਸੰਭਾਲ ਕੇ ਰੱਖਾਂਗੇ ਟਰਾਲੀ ਨੂੰ ਫੇਰ ਗੱਲ ਹੈ ਜੀ। ਜਿਵੇਂ ਰੀਝ ਨਾਲ ਰੰਗ ਕਰਾਈ ਆ, ਤਿਆਰ ਕਰਾਈ ਆ, ਉਵੇਂ ਰੀਝ ਨਾਲ ਸੰਭਾਲ ਕੇ ਰੱਖੀਏ, ਫੇਰ ਹੀ ਸੰਦ ਪੈੜੇ ਵੱਜਦੇ ਆ।
ਹਾਂਜੀ। ਹਾਂਜੀ, ਫੇਰ ਹੀ ਆ, ਮੰਨ ਲਓ ਚੰਗਾ ਕੰਮ ਕਰਿਆ ਵੀ ਕੀ ਕਰੂ, ਸੰਭਾਲ ਵੀ ਜ਼ਰੂਰੀ ਆ।
ਸੰਭਾਲ ਵੀ ਜ਼ਰੂਰੀ ਹੈ।